ਇਹ ਇਹ ਲਾਲ ਚਿੱਟੀ ਡੱਬੀ ਆਉਂਦੀ ਹੈ ਨਾ ਜੀ, ਇਹ ਅਸਲ ਵਿੱਚ ਇੱਕ ਨੰਬਰ ਚਿੱਟ ਆਉਂਦੀ ਹੈ ਜੀ। ਜੇ ਤੁਹਾਡੀ ਨਿਉਂ ਮਾੜੀ ਹੈ ਜੀ ਤਾਂ ਤੁਹਾਡਾ ਘਰ ਦਾ ਖੜਨ ਦਾ ਕੋਈ ਮਤਲਬ ਨਹੀਂ ਬਣਦਾ।
ਜੀ,
ਸੀਮੈਂਟ ਦੇ ਵਿੱਚ ਭਰਾਈ ਕਰਦੇ ਆ ਜੀ ਨਿਉਆਂ ਦੀ ਜੀ।
ਠੀਕ ਹੈ।
ਅਸੀਂ ਗਾਰੇ ਦੇ ਵਿੱਚ ਉਨੀ ਕਾਮਯਾਬ ਨਹੀਂ ਹੈ।
ਬੀਮ ਤੇ ਡੀਪੀਸੀ ਦੇ ਵਿਚਾਲੇ ਆਪਾਂ ਘੱਟੋ ਘੱਟ ਤਿੰਨ ਚਾਰ ਦੇਵਾਂ,
ਚਾਰ ਫੁੱਟ ਦਾ ਸਵਾ ਫੁੱਟ ਦਾ ਘੱਟੋ ਘੱਟ ਫਾਸਲਾ ਚਾਹੀਦਾ ਜੀ। ਤੇ ਬਾਕੀ ਇਹਦੇ ਵਿੱਚ ਸਲਾਬ ਤੋਂ ਆਪਾਂ ਨੇ ਕਾਗਜ਼ ਪਾਇਆ ਜੀ। ਉੱਥੇ ਆਪਾਂ ਨੇ ਵਜਨ ਹੀ ਨਹੀਂ ਦੇਣਾ, ਆਪਾਂ ਨੇ ਬੇਫਾਇਦਾ ਡੱਕੇ ਵਾਂਗੂ ਖੜਾਉਣਾ ਜੀ, ਉੱਥੇ ਪਿੱਲਰ ਦਾ ਕੋਈ ਫਾਇਦਾ ਨਹੀਂ।
ਹਾਂ
ਪਲਾਸਟਰ ਕਰਦੇ ਆ ਜੀ ਤਾਂ ਅਸੀਂ ਜਾਲੀ ਲਾਜ਼ਮੀ ਲਾਉਣੀ ਜੀ। ਗਰਮੀ ਦੇ ਵਿੱਚ ਤਾਂ ਬਿਲਕੁਲ ਜੀ ਐਂ ਜਦੋਂ ਸੀਮੈਂਟ ਨੇ ਸੁੱਕ ਜਾਣਾ ਡਿੱਗਣ ਸਾਰ ਜੀ, ਤੇ ਉਹਨੂੰ ਆਪਾਂ ਯੂਜ਼ ਕਰਦਾ ਨਾ ਜੀ, ਤਾਂ ਉਹਨੂੰ ਰੀਸਾਈਕਲ ਕਰਕੇ ਯੂਜ਼ ਕਰੋ ਜੀ।
ਦੋਸਤੋ, ਘਰ ਬਣਨ ਤੋਂ ਪਹਿਲਾਂ ਜੇ ਕਹਿ ਦਈਏ ਪਲਸਤਰ ਤੋਂ ਪਹਿਲਾਂ, ਨਿਉਆਂ ਤੋਂ ਲੈ ਕੇ ਪਲਸਤਰ ਤੱਕ ਜਿੰਨਾ ਵੀ ਕੰਮ ਹੁੰਦਾ ਗਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਬਰੀਕੀਆਂ ਹੁੰਦੀਆਂ ਨੇ, ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਉਹ ਅੱਜ ਬਾਈ ਕਰਮਜੀਤ ਨਾਲ ਗੱਲਬਾਤ ਕਰਾਂਗੇ। ਪਿੰਡ ਪਿੰਡ ਬੇਨੜੇ ਪਹੁੰਚੇ ਹੋਏ ਆ ਤੇ ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜੇ ਗੱਲ ਕਰੀਏ ਨਾ, ਅਸੀਂ ਜ਼ਿਆਦਾਤਰ ਪੂਰੀਆਂ ਬਣੀਆਂ ਹੋਈਆਂ ਕੋਠੀਆਂ ਦਿਖਾਉਣੇ ਆ, ਤੇ ਤੁਹਾਡਾ ਅਸੀਂ ਕੰਮ ਦੇਖਿਆ ਜੀ, ਬਹੁਤ ਵਧੀਆ ਲੱਗਿਆ, ਬਹੁਤ ਸੋਹਣੀ ਤੁਸੀਂ ਜਾਣਕਾਰੀ ਦਿੰਦੇ ਹੋ।
ਹਾਂਜੀ, ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਤੇ ਅੱਜ ਵਾਲੀ ਵੀਡੀਓ 'ਚ ਆਪਾਂ ਨੇ ਇਹ ਦੱਸਣਾ ਵੀ ਕੋਈ ਵੀ ਬੰਦਾ ਚਲੋ ਘਰੇ ਕੰਮ ਕਰਵਾ ਰਿਹਾ ਜਾਂ ਕੋਈ ਬਾਹਰੋਂ ਮਿੱਤਰ ਕਰਾ ਰਿਹਾ, ਤਾਂ ਉਹਨੂੰ ਆਪਾਂ ਛੱਤ ਤੱਕ ਜਿਹੜਾ ਕਿ ਜੇ ਕਹਿ ਦਈਏ ਵੀ ਰਾ ਘਰ ਜਿਹੜਾ ਕਿ ਅੱਧ ਬਣਿਆ, ਉਹਦੇ ਬਾਰੇ ਜਾਣਕਾਰੀ ਦੇਣੀ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਉਹ ਧਿਆਨ ਰੱਖੇ ਤਾਂ ਜੋ ਉਹਦਾ ਪੈਸਾ ਵੀ ਬਚੇ, ਮਜ਼ਬੂਤੀ ਵੀ ਰਹੇ ਤੇ ਉਹਨੂੰ ਕਿਸੇ ਤਰ੍ਹਾਂ ਦਾ ਇਹ ਨਾ ਲੱਗੇ ਬਾਅਦ 'ਚ ਵੀ ਮੈਂ ਲੁੱਟੇ ਲੁੱਟਿਆ ਜਾਵਾਂਗਾ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ। ਮੇਨ ਤਾਂ ਵੀਰ ਜੀ ਨਿਉ ਹੁੰਦੀ ਹੈ ਜੀ ਅਸਲ ਵਿੱਚ ਜੀ।
ਜੀ
ਜੇ ਤੁਹਾਡੀ ਨਿਉ ਮਾੜੀ ਹੈ ਜੀ ਤਾਂ ਤੁਹਾਡਾ ਘਰ ਦਾ ਖੜਨ ਦਾ ਕੋਈ ਮਤਲਬ ਨਹੀਂ ਬਣਦਾ, ਤਾਂ ਉੱਪਰ ਤੱਕ ਜੈਨ ਆਉਂਦੇ ਨੇ ਜੀ।
ਜੀ,
ਫਿਰ ਆਪਾਂ ਜੀ ਨਿਉ ਦੇ ਵਿੱਚ ਪਹਿਲਾਂ ਤਾਂ ਲਾਲ ਰੂੜੀ ਪਾਉਣੇ ਆ ਜਾਂ ਫਿਰ ਆਪਾਂ ਗਿਟਕਾ ਪਾਉਣੇ ਆ ਜੀ ਰਲਾ ਕੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਅਸਲ ਵਿੱਚ ਉਸ ਤੋਂ ਬਾਅਦ ਜੀ ਆਪਾਂ ਉਹਨੂੰ ਰਲਾਉਣ ਤੋਂ ਬਾਅਦ ਇਸ ਤੋਂ ਬਾਅਦ ਇੱਟ ਲਾਉਣੀ ਜੀ। ਇੱਟ ਆਪਣੇ ਲਵੇ ਇੱਕ ਨੰਬਰ ਆਉਂਦੀ ਹੈ ਜੀ, ਤੇ ਆਪਣੇ ਲੋਕਲ ਭੱਠੇ ਦੀ ਹੈ ਜੀ, ਬਾਜ ਬਿਲਕੁਲ ਪੂਰੀ ਐਨ।
ਠੀਕ ਹੈ ਜੀ, ਠੀਕ ਹੈ ਜੀ
ਅਸਲ ਡੱਬੀ ਵਾਲੀ ਇੱਟ ਆ ਜੀ ਅਸਲ ਵਿੱਚ, ਜਿਹਦੇ ਡੱਬੀ ਬਣੀ ਹੁੰਦੀ ਹੈ ਜੀ, ਇਹ ਇਹ ਲਾਲ ਚਿੱਟੀ ਡੱਬੀ ਆਉਂਦੀ ਹੈ ਨਾ ਜੀ, ਇਹ ਅਸਲ ਵਿੱਚ ਇੱਕ ਨੰਬਰ 'ਚ ਇੱਟ ਆਉਂਦੀ ਹੈ ਜੀ।
ਜੀ। ਡੱਬੀ ਕਿਹੜੀ ਬਾਈ, ਕਿਵੇਂ ਮਤਲਬ ਜਿਵੇਂ ਉਹ?
ਜੇ ਲਾਲ ਚਿੱਟੀ ਹੈ ਜੀ, ਇਹ ਇਧਰੋਂ ਚਿੱਟੀ ਆ ਜੀ, ਇਧਰੋਂ ਲਾਲ ਆ ਗਈ ਜੀ।
ਅੱਛਾ, ਠੀਕ ਹੈ, ਠੀਕ ਹੈ ਵੀ ਕਿਤੋਂ ਵੀ ਚਿੱਟੀ ਹੋਵੇ, ਕਿਤੋਂ ਵੀ ਲਾਲ ਹੋਵੇ।
ਹਾਂਜੀ ਹਾਂ, ਇਹ ਡੱਬੀ ਵਾਲੀ ਇੱਟ ਆ ਜੀ, ਇਹ ਅਸਲ ਵਿੱਚ ਇੱਕ ਨੰਬਰ 'ਚ ਇੱਟ ਆਉਂਦੀ ਹੈ ਵੀਰ ਜੀ।
ਅੱਛਾ ਜੀ, ਜੇ ਪੂਰੀ ਲਾਲ ਆ ਗਈ?
ਜੇ ਤੁਸੀਂ ਪੂਰੀ ਲਾਲ ਲੈਂਦੇ ਹੋ ਜੀ, ਉਹ ਲਾਲ ਵੀ ਉਨੀ ਪੂਰੀ ਕਾਮਯਾਬ ਨਹੀਂ ਇੱਟ ਹੁੰਦੀ ਜੀ।
ਅੱਛਾ, ਇਹ ਬਈ ਫਿਰ ਮਤਲਬ ਵੀ ਸੇਕ ਨਾਲ ਇਹਦਾ ਕੋਈ ਸਿਸਟਮ ਹੁੰਦਾ ਕੋਈ?
ਹਾਂਜੀ ਹਾਂਜੀ ਵੀਰ ਜੀ, ਸੇਕ ਨਾਲ ਜੀ ਇਹ ਬਣੀ ਹੁੰਦੀ ਹੈ ਜੀ।
ਠੀਕ ਹੈ
ਇਹ ਅੱਜ ਕੱਲ੍ਹ ਜਿਹੜੇ ਭੱਠੇ ਚੱਲਦੇ ਨੇ ਨਾ ਵੀਰ ਜੀ, ਉਹ ਆਪਣੇ ਚੱਲਦੇ ਨੇ ਜੀ ਪੱਖਿਆਂ ਵਾਲੇ ਭੱਠੇ ਜੀ, ਜੋ ਪਹਿਲਾਂ ਦੂਸਰੇ ਭੱਠੇ ਹੁੰਦੇ ਸੀ ਜੀ, ਤੇ ਹੁਣ ਅੱਜ ਕੱਲ੍ਹ ਪੱਕਿਆਂ ਸਰਕਾਰਾਂ ਦੇ ਚੇਂਜ ਹੋਣ ਕਰਕੇ ਨਾ ਜੀ ਪੱਖੇ ਵਾਲੇ ਭੱਠੇ ਚੱਲਦੇ ਨੇ।
ਜੀ, ਠੀਕ ਹੈ ਜੀ, ਠੀਕ ਹੈ,
ਇਹ ਲਾਲ ਚਿੱਟੀ ਇੱਟ ਹੋਊ ਜੀ ਜਿੰਨੀ ਉਨੀ ਕਾਮਯਾਬ ਹੋਊ ਬਿਲਕੁਲ।
ਠੀਕ ਹੈ। ਜੇ ਇਹ ਵੱਧ ਹੋਵੇ ਚਿੱਟਾ ਤਾਂ ਵੀ ਕੋਈ ਚੱਕਰ ਨਹੀਂ,
ਚਿੱਟਾ ਲਗਭਗ ਲਾਲ ਚਿੱਟੀ ਹੀ ਚਾਹੀਦੀ ਜੀ, ਜ਼ਿਆਦਾ ਚਿੱਟੀ ਵੀ ਕੰਫਰਟੇਬਲ ਨਹੀਂ ਹੈ ਇੱਟ ਜੀ, ਵਧੀਆ ਨਹੀਂ ਹੈ ਜੀ।
ਮਾੜੀ ਆ। ਠੀਕ ਆ, ਮਤਲਬ ਦੋਨੇ ਰੰਗ ਜੇ ਮਿਲਦੇ ਆ ਇੱਟ 'ਚ ਤਾਂ ਉਹ ਇੱਕ ਨੰਬਰ ਹੀ ਮੰਨੀ ਜਾਊਗੀ।
ਹਾਂ, ਜੇ ਤੁਸੀਂ ਇੱਕ ਨੰਬਰ ਇੱਟ, ਹਾਂ ਜੀ ਹਾਂ, ਡੱਬੀ ਬਣੀ ਹੋਈ ਚਾਹੀਦੀ ਹੈ ਚਾਹੀਦੀ ਇੱਟ ਦੇ ਵਿੱਚ ਜੀ, ਜੇ ਅਸੀਂ ਮਾਨਤਾ ਦਿੰਦੇ ਹਾਂ ਜੀ ਇੱਟ ਨੂੰ।
ਠੀਕ ਠੀਕ ਆ ਬਾਈ, ਠੀਕ ਹੈ ਜੀ।
ਹਾਂ ਜੀ, ਬਾਕੀ ਹਾਂਜੀ ਹਾਂ, ਹਾਂਜੀ ਵੀਰ ਜੀ।
ਹਾਂ, ਕਿਉਂਕਿ ਤੁਹਾਡਾ ਐਕਸਪੀਰੀਅੰਸ ਆ, ਤੁਸੀਂ ਰੋਜ਼ ਹੀ ਕੰਮ ਕਰਦੇ ਹੋ ਜੀ। ਮਤਲਬ ਪਹਿਲਾਂ ਸਭ ਤੋਂ ਪਹਿਲਾਂ ਜੇ ਨਿਉਂ 'ਚ ਆਪਾਂ ਧਰਨੀ ਇੱਟ ਹੈਗੀ, ਇੱਟ ਲਈ ਤਾਂ ਆਪਾਂ ਇਹ ਗੱਲ ਕਰ ਲਈਏ ਵੀ ਆਹ ਡੱਬੇ ਖੜੱਬੀ ਹੋਣੀ ਚਾਹੀਦੀ, ਜ਼ਰੂਰੀ ਆ ਜੀ ਬਾਈ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਹਾਂਜੀ।
ਇਸ ਤੋਂ ਬਾਅਦ ਬਈ ਇੱਟ ਲਾਉਣ ਵਾਸਤੇ ਜੇ ਆਪਾਂ ਕਹਿ ਦਈਏ ਜਿਹੜਾ ਮਟੀਰੀਅਲ ਆ ਗਿਆ।
ਮਟੀਰੀਅਲ ਵੀਰ ਜੀ ਆਪਾਂ ਸੀਮੈਂਟ ਦੇ ਵਿੱਚ ਭਰਾਈ ਕਰਦੇ ਹਾਂ ਜੀ ਨਿ ਨਿਉਆਂ ਦੀ ਜੀ।
ਠੀਕ ਹੈ, ਠੀਕ ਹੈ ਜੀ,
ਅਸਲ ਵਿੱਚ ਜੇ ਆਪਾਂ ਗਾਰੇ ਦੇ ਵਿੱਚ ਜਿਵੇਂ ਪਹਿਲਾਂ ਕਰ ਦਿੰਦੇ ਸੀ, ਗਾਰੇ ਦੇ ਵਿੱਚ ਉਨੀ ਕਾਮਯਾਬ ਨਹੀਂ ਹੈ, ਪਾਣੀ ਵਗੈਰਾ ਪੈਂਦਾ ਸੀ, ਅਸੀਂ ਉਦੋਂ ਪਲਾਸਟਰ ਵੀ ਕਰਦੇ ਹਾਂ, ਉਦੋਂ ਵੀ ਪਾਣੀ ਨੀਚੇ ਜਾਂਦਾ ਜੀ, ਅਤੇ ਉਹ ਮੰਨ ਲਓ ਗਾਰਾ ਅਸਲ ਵਿੱਚ ਉਹਨੇ ਗਿੱਲੇ ਹੋ ਕੇ ਚਿਪਕਣਾ ਜੀ, ਆਪਣੇ ਉਹਨੇ ਸਹੀ ਥਾਂ 'ਤੇ ਆਉਣਾ ਦੁਬਾਰੇ ਫਿਰ ਜੀ ਵਜਨ ਨਾਲ ਜੀ।
ਠੀਕ ਹੈ, ਠੀਕ ਹੈ।
ਤਾਂ ਕਰਕੇ ਸੀਮੈਂਟ ਆਪਣਾ ਜੀ ਬਿਲਕੁਲ ਠੋਸ ਰਹਿੰਦਾ ਜਿੱਥੇ ਲੱਗ ਗਿਆ ਵੀ
ਵੀ ਨਿਉਂ 'ਚ ਕੋਸ਼ਿਸ਼ ਕਰੋ ਵੀ ਸੀਮੈਂਟ ਲਾਓ ਉੱਪਰ, ਚਾਹੇ ਤੁਸੀਂ ਮਿੱਟੀ ਨਾਲ ਆਪਦੀ ਲਪਾਈ ਕਰ ਸਕਦੇ ਹੋ।
ਸੀਮੈਂਟ ਜੀ। ਹਾਂਜੀ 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 ਬਿਲਕੁਲ, ਕਿਉਂਕਿ ਪਾਣੀ ਬਹੁਤ ਨੀਚੇ ਜਦੋਂ ਅਸੀਂ ਲਪਾਈ ਵੀ ਕਰ ਦਿੰਦੇ ਹਾਂ ਡੁੱਲਦਾ ਜੀ।
ਠੀਕ ਹੈ ਜੀ। ਹਾਂ, ਹੁਣ ਸਾਰਾ ਦਿਨ ਹੀ ਡੁੱਲੀ ਜਾਂਦਾ ਆਪਾਂ, ਨਾਲੇ ਮਾਲਕ ਨੂੰ ਥੋੜਾ ਜਿਹਾ ਸ਼ੌਂਕ ਹੀ ਵੱਧ ਹੁੰਦਾ ਵੀ ਪਾਈ ਚੱਲ, ਤਰਾਈ ਜ਼ਿਆਦਾ ਕਰਦੇ ਨਾ ਲੋਕ,
ਹਾਂਜੀ ਹਾਂ, ਡੁੱਲਦਾ ਜੀ ਪਾਣੀ ਵੀ ਜੀ। ਹਾਂਜੀ ਹਾਂ, ਸੋ ਆਪਣੇ ਪਿੰਡਾਂ 'ਚ ਤਾਂ ਇਹ ਵੀ ਆਦਤ ਆ ਜੀ, ਆਪਾਂ ਭਰਤ ਪਾਉਣ ਤੋਂ ਬਾਅਦ ਪਾਣੀ ਛੱਡ ਦਿੰਦੇ ਹਾਂ ਜੀ।
ਪਾਣੀ ਛੱਡ ਦਿੰਦੇ ਆ।
ਆਪਾਂ ਕਹਿੰਦੇ ਹਾਂ ਆਪਣੀ ਮਿੱਟੀ ਬਹਿ ਜੂਗੀ ਜੀ, ਨੀਚੇ ਬਹਿ ਜੂਗੀ।
ਬਿਲਕੁਲ ਜੀ।
ਜੇ ਤੁਸੀਂ ਉਹ ਗਾਰੇ ਵਾਲੀਆਂ ਕੰਧਾਂ ਨੇ ਤੁਹਾਡੀਆਂ, ਫਿਰ ਉਹ ਇਹ ਤੋਂ ਬਾਅਦ ਸੇਮ ਦੇਣੀ ਹੈ ਜੀ ਉਹਨਾਂ ਨੇ।
ਠੀਕ ਆ ਬਾਈ।
ਹਾਂਜੀ ਹਾਂ,
ਤੇ ਬਾਈ ਸੀਮੈਂਟ ਕਿਹੜਾ, ਜਿਵੇਂ ਆਪਾਂ ਇੱਥੇ ਵੰਡਰ ਦਾ ਦੇਖ ਰਹੇ ਹਾਂ ਨਾ?
ਇਹ ਆਪਾਂ ਇੱਥੇ ਵੰਡਰ ਲਾ ਰਹੇ ਹਾਂ ਜੀ ਸੀਮੈਂਟ।
ਠੀਕ ਹੈ ਜੀ। ਸੀਮੈਂਟ 'ਚ ਬਾਈ ਚਲੋ ਕਿਸੇ ਵੀ ਕੰਪਨੀ ਦਾ ਲਾ ਲਈਏ ਆਪਾਂ, ਕਿਸੇ ਨੂੰ, ਹਾਂ ਵਧੀਆ ਸਾਰੇ ਆ, ਪਰ ਇਹ 'ਚ ਕੀ ਫਰਕ ਆਉਂਦਾ ਗ੍ਰੇਡ ਜਾਂ ਕੋਈ?
ਸੀਮੈਂਟ ਵੈਸੇ ਹਾਂ ਹਰ ਇੱਕ। ਹਾਂਜੀ ਹਾਂ, ਇਹ ਵੀਰ ਜੀ ਆਪਾਂ ਤਰਤਾਲੀ ਲਾ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ ਹਾਂ, ਅਤੇ ਇਹ ਆਪਾਂ ਚਿਨਾਈ ਦੇ ਵਿੱਚ ਲਾ ਰਹੇ ਹਾਂ ਜੀ ਇਹ ਸੀਮੈਂਟ ਜੀ।
ਠੀਕ ਹੈ।
ਅਤੇ ਆਪਾਂ ਜਿਹੜਾ ਲੈਂਟਰ ਦੇ ਵਿੱਚ ਪਾਉਣਾ ਜੀ, ਉਹ ਆਪਾਂ ਵੈਦਰ ਪਲੱਸ ਪਾਉਣਾ ਜੀ।
ਉਹ ਵੈਦਰ ਪਲੱਸ ਪਾਉਣਾ।
ਹਾਂਜੀ ਹਾਂ ਹਾਂ ਹਾਂਜੀ ਹਾਂ, ਵਾਟਰਪ੍ਰੂਫ ਉਸੇ ਨੂੰ ਆਪਾਂ ਵੈਦਰ ਪਲੱਸ ਕਹਿ ਦਿੰਦੇ ਜੀ ਬਸ।
ਠੀਕ ਹੈ ਜੀ। ਹੁਣ ਵਾਟਰਪ੍ਰੂਫ ਵੀ ਹੁੰਦਾ ਬਈ ਉਹ? ਠੀਕ ਹੈ ਜੀ।
ਹਾਂਜੀ ਹਾਂ,
ਤੇ ਉਹ ਤੇ ਵੀ ਉਹ ਮਤਲਬ ਲੰਮੇ ਸਮੇਂ 'ਚ ਕੋਈ ਪ੍ਰੋਬਲਮ
ਉਹ ਥੋੜ੍ਹਾ ਜਿਹਾ ਹਾਂ ਵੀ ਇਹਦੇ ਨੂੰ ਕੋਸਟਲੀ ਪੈਂਦਾ ਜੀ, ਮਹਿੰਗਾ ਜ਼ਰੂਰ।
ਵੀ ਚਨਾਈ 'ਚ ਆਪਾਂ ਇਕੱਲਾ ਸਿੰਪਲ ਲਾ ਲਈਏ, ਉਹ 'ਚ ਆਪਾਂ ਵੈਦਰ ਪਲੱਸ ਲਾ ਲਈਏ।
ਹਾਂਜੀ ਹਾਂ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਆ ਬਾਈ ਜੀ। ਤੇ ਬਾਈ ਜੀ
ਅਤੇ ਆਪਾਂ ਨਿਉਆਂ ਉੱਚੀਆਂ ਚੱਕ ਕੇ ਤੋਂ ਬਾਅਦ ਇਹ 'ਚ ਨਿਉ ਉੱਚੀ ਜ਼ਿਆਦਾ ਜਾਣ ਕਰਕੇ ਜੀ ਇਹ ਆਪਾਂ ਨੇ ਇਹਦੇ 'ਤੇ ਪਾਏ ਨੇ ਪਲੈਂਥ ਬੀਮ ਜੀ।
ਜੀ ਅੱਛਾ, ਥੱਲੇ ਆ ਗਏ ਜੀ ਪਲੈਂਥ ਵੀ ਹੁਣ।
ਹਾਂਜੀ ਹਾਂ, ਬੀਮ
ਆ ਜਾ ਬਾਈ, ਨੇੜੇ ਦਿਖਾ ਦੇ ਜੀ ਬਾਈ।
ਬੀਮ ਅਸਲ ਵਿੱਚ ਆਪਣੇ ਮਕਸਦ ਹੁੰਦਾ ਜੀ ਆਪਾਂ ਨੀਚੇ ਲਾਈਏ ਜੀ ਇਹਨਾਂ ਨੂੰ ਘੱਟੋ ਘੱਟ ਫੁੱਟ ਕੁ ਜੀ, ਕਿਉਂਕਿ ਇਹਦੇ ਵਿੱਚ ਦੀ ਆਪਣੀ ਪਾਈਪ ਲਾਈਨ ਲੰਘਣੀ ਹੁੰਦੀ ਹੈ ਜੀ।
ਠੀਕ ਹੈ ਜੀ।
ਇਹ ਚਾਰ ਰਦਿਆਂ ਵਿੱਚ ਦੀ ਜੀ ਆਪਾਂ ਨੇ ਇਹ ਪਾਈਪ ਲਾਈਨ ਲੰਘਦੇ ਰੱਖੇ, ਨਹੀਂ ਤਾਂ ਫਿਰ ਆਪਣੇ ਉਹ ਬੀਮ ਭੰਨਦੇ ਨੇ ਜੀ, ਜੇ ਆਪਣੇ ਜਿਹੜੇ ਪੈਂਦੇ ਨੇ।
ਠੀਕ ਆ। ਹੂੰ ਜੇ ਆਪਾਂ ਹੁਣ ਮੰਨ ਲਓ ਇੱਥੇ ਜੇ ਲਾਤਾ, ਇਹਦੇ ਵੀ ਦੀ ਪਾਈਪ ਨਹੀਂ ਲੰਘਣੀ, ਫਿਰ ਉਹਨੂੰ ਭੰਨਣ ਤੱਕ ਨੌਬਤ ਆ ਜਾਂਦੀ ਕਈ ਵਾਰ।
ਹਾਂਜੀ, ਬੀਮ ਭੰਨਣਾ। ਹਾਂਜੀ ਹਾਂ, ਬੀਮ ਭੰਨਦੇ ਨੇ ਜੀ ਫਿਰ ਉਹ ਪਲੰਬਰ ਜੀ ਆਪਣੇ।
ਠੀਕ ਹੈ ਜੀ।
ਨਹੀਂ ਹੁਣ ਇਹਦੇ ਵਿੱਚ ਬੜੀ ਆਸਾਨੀ ਨਾਲ ਆਪਣੇ ਪਾਈਪ ਲਾਈਨ ਲੰਘ ਜਾਣੀ ਹੈ ਜੀ।
ਮਤਲਬ ਬੀਮ ਤੇ ਡੀਪੀਸੀ ਦੇ ਵਿਚਾਲੇ ਆਪਾਂ ਘੱਟੋ ਘੱਟ ਤਿੰਨ ਚਾਰ ਰਦਿਆਂ ਦਾ
ਚਾਰ ਫੁੱਟ ਦਾ ਸਵਾ ਫੁੱਟ ਦਾ ਘੱਟੋ ਘੱਟ ਫਾਸਲਾ ਚਾਹੀਦਾ ਜੀ।
ਚਾਹੀਦਾ, ਕਿਉਂਕਿ ਸੀਵਰੇਜ ਵਾਲੀ ਜਿਹੜੀ ਮੇਨ ਪਾਈਪ ਪੈਣੀ ਆ।
ਹਾਂਜੀ ਹਾਂ ਹਾਂ, ਇਸ ਤੋਂ ਬਾਅਦ ਆਪਣੇ ਡੀਪੀਸੀ ਪਾਈ ਆ ਜੀ ਲਗਭਗ ਦੋ ਇੰਚ ਜੀ।
ਠੀਕ ਹੈ ਜੀ।
ਅਤੇ ਬਾਕੀ ਇਹਦੇ ਵਿੱਚ ਸਲਾਬ ਤੋਂ ਆਪਾਂ ਨੇ ਕਾਗਜ਼ ਪਾਇਆ ਜੀ, ਕਾਲਾ ਕਾਗਜ਼।
ਬਈ ਇਹ ਕਾਗਜ਼ ਦਾ ਵੀ ਇੱਕ ਬਹੁਤ ਲੋਕਾਂ ਦੇ ਦਿਲਾਂ 'ਚ ਨਾ ਇਹ ਕਮੈਂਟ ਵੀ ਆ ਜਾਂਦਾ ਕਈ ਵਾਰ ਮੈਨੂੰ ਵੀ ਯਾਰ ਇਹਦੇ ਨਾਲ ਮਜ਼ਬੂਤੀ ਘੱਟ ਜਾਂਦੀ, ਕੋਈ ਫਾਇਦਾ ਫਰਕ ਬਈ?
ਹਾਂਜੀ ਵੀਰ ਜੀ। ਨਹੀਂ ਵੀਰ ਜੀ, ਮਜ਼ਬੂਤੀ ਇਹਦੇ ਵਿੱਚ ਇਹ ਕਿਹੜਾ ਕੰਧ ਨੇ ਖਿਸਕ ਜਾਣਾ ਜੀ ਇਹਦੇ ਤੋਂ।
ਹਾਂਜੀ।
ਇਹ ਵਜਨ ਇਹਦੇ ਉੱਤੇ ਬਹੁਤ ਪੈ ਗਿਆ ਜੀ। ਇਹਨੇ ਕੰਧ ਕੁਛ ਕਰਦੇ ਨਹੀਂ, ਲੋਕ ਕਹਿੰਦੇ ਨੇ ਕੰਧ ਦੀ ਮਜ਼ਬੂਤੀ ਨਹੀਂ ਹੋਈ, ਖਿਸਕਦੀ ਆ ਤੋਂ ਕੰਧ।
ਠੀਕ ਹੈ ਜੀ। ਨਹੀਂ ਬਈ, ਜੇ ਫਿਰ ਇਹ ਤੇ ਪੂਰਾ ਪੈਂਦਾ, ਪਾੜਦਾ ਨਹੀਂ ਕਾਗਜ਼ ਫਿਰ?
ਨਹੀਂ ਵੀਰ ਜੀ।
ਅੱਛਾ, ਇਹ ਚਿਪ ਜਾਂਦਾ ਨਾਲ।
ਹਾਂਜੀ ਹਾਂ, ਇਹਦੇ ਆਪਾਂ ਨੂੰ ਸਿਰਫ ਮਕਸਦ ਆਪਣਾ ਇਹ ਆ ਵੀ ਆਪਾਂ ਇਹ ਤੋਂ ਤਹਾਂ ਸਲਾਬ ਜਾਣ ਤੋਂ ਹੈ ਜੀ, ਹੋਰ ਕੋਈ ਆਪਾਂ ਇਹ ਹੋਰ ਕਿਸੇ ਚੀਜ਼ ਲਈ ਨਹੀਂ ਪਾਇਆ ਆਪਾਂ ਨੇ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਇਹ ਵੀ ਇਹ ਦੋ ਤਰ੍ਹਾਂ ਦਾ ਆਉਂਦਾ ਬਈ, ਇੱਕ ਵਾਈਟ ਆਉਂਦਾ, ਇੱਕ ਬਲੈਕ ਆਉਂਦਾ ਮਤਲਬ।
ਮਕਸਦ ਆਪਣਾ ਇਹ ਵੀ ਸਲਾਬ ਨਾਲ। ਬੈਟ ਵੀ ਆਉਂਦਾ ਜੀ। ਹਾਂ, ਬੈਟ ਥੋੜ੍ਹਾ ਜਿਹਾ ਲੈਣਾ ਜੀ ਆਪਾਂ ਹੈਵੀ ਚ ਲਈਏ ਜੀ।
ਅੱਛਾ, ਜੇ ਵਾਈਟ ਲੈਣਾ ਤਾਂ ਹੈਵੀ ਚਲੋ, ਬਲੈਕ ਆਪਾਂ ਜਿਹੋ ਜਿਹਾ ਮਰਜ਼ੀ ਲੈ ਲਈਏ।
ਹਾਂ, ਬਲੈਕ ਤਾਂ ਹੈਵੀ ਚ ਆਉਂਦਾ ਹੀ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂ
ਇਹ ਵੀ ਗੱਲ ਬਾਈ ਨੇ ਇੱਕ ਵਧੀਆ ਦੱਸੀ ਹੈਗੀ।
ਹਾਂਜੀ
ਤੇ ਡੀਪੀਸੀ ਦਾ ਮੇਨ ਕਾਰਨ ਦੋਸਤੋ ਇਹੀ ਆ, ਜਿੰਨੇ ਵੀ ਆਪਾਂ ਦੇਖਦੇ ਆ ਵੀ ਜੇ ਸ਼ੋਰੇ ਸਲਾਬ ਨੂੰ ਰੋਕਣ ਵਾਸਤੇ ਡੀਪੀਸੀ ਬਿਲਕੁਲ ਮਤਲਬ ਉਹਦੇ ਲੈਵਲ ਤੇ ਹੋਣੀ ਚਾਹੀਦੀ ਹੈ ਨਾ ਬਾਈ ਜੀ, ਖਤਮ ਹੋਣੀ ਚਾਹੀਦੀ, ਤਾਂ ਕਰਕੇ ਫਿਰ ਉੱਪਰ ਸ਼ੋਰਾ ਸਲਾਬ ਨਹੀਂ ਜਾਂਦਾ ਬਾਈ।
ਹੂੰ ਹਾਂਜੀ ਹਾਂਜੀ, ਪੱਥਰ ਤੋਂ ਥੱਲੇ ਖਤਮ ਹੋਣੀ ਚਾਹੀਦੀ ਹੈ ਜੀ। ਹਾਂਜੀ ਹਾਂ ਹਾਂਜੀ ਹਾਂ, ਆਪਾਂ ਚਗਾਠਾ ਤਾਂ ਚਲੋ ਜਿਸ ਵੀ ਜਿੱਦਾਂ ਦੀ ਵੀ ਤੁਹਾਨੂੰ ਲੱਗਦੀਆਂ ਨੇ ਜਾਪਾਨੀ ਚਾਦਰ ਦੀਆਂ।
ਇਸ ਤੋਂ ਅੱਗੇ ਜੇ ਹੋਰ ਗੱਲ ਕਰੀਏ, ਹਾਂ ਵੀ ਚਾਹੇ ਜਾਪਾਨੀ ਲਾ ਲਈਏ, ਚਾਹੇ ਕਹਿੰਦੇ ਡਬਲਯੂ ਪੀ ਸੀ ਚ।
ਹਾਂ ਜੀ ਹਾਂ, ਛੋਟੀ ਚੁਆਇਸ ਦੇ ਮੁਤਾਬਕ ਜੀ ਜਿੱਦਾਂ ਦੀ ਵੀ ਤੁਹਾਡੀ ਚੁਆਇਸ ਆ ਜੀ, ਉੱਦਾਂ ਦੀ ਲਾ ਸਕਦੇ ਹੋ, ਚੁਗਾਠ ਦੇ ਵਿੱਚ ਕੋਈ ਉਹ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਇਸ ਤੋਂ ਅੱਗੇ ਨਾ ਇੱਕ ਗੱਲ।
ਪਿੱਲਰ ਵੀਰ ਜੀ ਆਪਣੇ ਇਹਦੇ 'ਚ ਦੋ ਪਿੱਲਰ ਲਾਏ ਨੇ ਜੀ, ਤੇ ਤਿੰਨ ਪਿੱਲਰ ਆਪਣੇ ਬਾਹਰੇ ਲੱਗਣੇ ਨੇ ਜੀ ਪੋਰਚ ਦੇ।
ਹਾਂਜੀ, ਠੀਕ ਹੈ ਜੀ,
ਹਜੇ ਪੋਰਚ ਆਪਣੇ ਪੱਟਣਾ ਜੀ, ਤਿਆਰ ਕਰਨਾ ਜੀ। ਲਗਭਗ ਅੰਦਰਲੀ ਆਪਣੀ ਚਿਨਾਈ ਪੂਰੀ ਹੋ ਚੁੱਕੀ ਆ, ਤੇ ਇਹਦੇ 'ਚ ਆਪਾਂ ਨੇ ਦੋ ਪਿੱਲਰ ਲਾਏ ਨੇ।
ਠੀਕ ਹੈ ਜੀ, ਠੀਕ ਹੈ ਜੀ,
ਮੇਨ ਆਪਣੀ ਲੌਬੀ ਦੀ ਲੈਂਥ ਇੱਧਰ ਨੂੰ ਤੇਈ ਫੁੱਟ ਸੀਗੀ ਜੀ।
ਠੀਕ ਹੈ ਜੀ,
ਤੇਈ ਫੁੱਟ ਨੂੰ ਕਵਰ ਕਰਨ ਵਾਸਤੇ ਆਪਾਂ ਨੇ ਡਾਊਨ ਬੀਮ ਇਹਦੇ ਵਾਸਤੇ ਰੱਖਿਆ ਜੀ, ਫੁੱਟ ਕੁ ਦਾ ਡਾਊਨ ਬੀਮ ਪਾਉਣਾ ਜੀ ਆਪਾਂ ਨੇ।
ਠੀਕ ਹੈ ਜੀ।
ਬਾਕੀ ਹੋਰ ਕਿਤੇ ਆਪਾਂ ਨੇ ਪਿੱਲਰ ਨਹੀਂ ਲਾਇਆ ਜੀ ਫਾਲਤੂ।
ਮਤਲਬ ਪਿੱਲਰ ਵੀ ਜੇ ਹਨਾ ਵੀ ਦੇਖੀਏ ਵੀ ਓਨਾ ਕੀ ਲਾਉਣਾ ਚਾਹੀਦਾ ਜਿੰਨਾ ਕੁ ਆਪਣਾ ਭਾਰ ਆਪਾਂ ਨੂੰ ਪਤਾ ਵੀ ਇਹਦੇ ਨਾਲ ਸਰ ਜੂਗਾ।
ਜਿੱਥੇ ਆਪਾਂ ਨੇ ਵਜਨ ਦੇਣਾ ਵੀਰ ਜੀ ਪਿੱਲਰ ਦਾ, ਉੱਥੇ ਫਾਇਦਾ ਜੀ।
ਫਾਇਦਾ।
ਜਿੱਥੇ ਆਪਾਂ ਨੇ ਵਜਨ ਹੀ ਨਹੀਂ ਦੇਣਾ, ਆਪਾਂ ਨੇ ਬੇਫਾਇਦਾ ਡੱਕੇ ਵਾਂਗੂ ਖੜਾਉਣਾ ਜੀ, ਉੱਥੇ ਪਿੱਲਰ ਦਾ ਕੋਈ ਫਾਇਦਾ ਨਹੀਂ, ਕੋਈ ਮਾਇਨੇ ਨਹੀਂ ਰੱਖਦਾ।
ਹਾਂ, ਬਿਨਾਂ ਗੱਲ ਤੋਂ ਖਰਚਾ ਕਰਨ ਦਾ ਕੋਈ ਦਮ ਨਹੀਂ।
ਹਾਂ ਬਿਲਕੁਲ ਜੀ। ਇਸੇ ਨਾਲ ਹੀ ਤੁਹਾਡੇ ਐ ਮੰਨੋ ਖਰਚੇ ਜ਼ਿਆਦਾ ਵੱਧ ਜਾਂਦੇ ਨੇ ਘਰ ਦੇ ਜੀ। ਕਈ ਵਾਰੀ ਆਪਾਂ ਮਿਸਤਰੀ ਵੀ ਸਾਡੇ ਕਹਿ ਦਿੰਦੇ ਨੇ ਅਸੀਂ ਇੱਥੇ ਲਾਉਣਾ ਪਿੱਲਰ ਜੀ, ਕਈ ਵਾਰੀ ਮਾਲਕ ਵੀ ਕਹਿ ਦਿੰਦੇ ਨੇ ਸਾਨੂੰ ਪਿੱਲਰ ਜ਼ਿਆਦਾ ਚਾਹੀਦੇ ਨੇ, ਕਈ ਵਾਰੀ ਨਕਸ਼ੇ ਵਾਲਾ ਵੀ ਇੱਦਾਂ ਕਹਿ ਦਿੰਦਾ ਵੀ ਸਾਨੂੰ ਪਿੱਲਰ ਜ਼ਿਆਦਾ।
ਹਾਂ, ਠੀਕ ਹੈ ਜੀ।
ਕੋਈ ਪਿੱਲਰ ਨਾਲ ਦੇਖੋ, ਪਹਿਲਾਂ ਵੀ ਅਸੀਂ ਤਾਂ ਹੁਣ ਐ ਮੰਨ ਲਓ ਇੰਨੇ ਟਾਈਮ ਦੇ ਕੰਮ ਕਰਦੇ ਹਾਂ, ਉਦੋਂ ਪਿੱਲਰਾਂ ਤੋਂ ਬਗੈਰ ਹੀ ਕੋਠੀਆਂ ਬਣਦੀਆਂ ਸੀ।
ਹਾਂ,
ਹੁਣ ਆਪਾਂ ਪਿੱਲਰ ਲਾ ਰਹੇ ਹਾਂ, ਪਲੈਂਥ ਬੀਮ ਪਾ ਰਹੇ ਹਾਂ
ਤਾਂ ਵੀ ਘੱਟੋ ਘੱਟ ਆਪਾਂ ਓਨਾ ਕੁ ਦੇਖ ਕੇ ਲਾਈਏ ਵੀ ਜਿੰਨੀ ਕੁ ਜ਼ਰੂਰਤ ਹੈ ਨਾ ਬਈ।
ਜਿੰਨੀ ਜ਼ਰੂਰਤ ਮੁਤਾਬਕ ਜੀ।
ਬਈ ਇੱਕ ਚੀਜ਼ ਨਾ ਹੋਰ ਖਾਸ ਆ ਜਾਂਦੀ ਆ, ਹੁਣ ਆਪਾਂ ਸੀਮਿੰਟ ਵੀ ਵਧੀਆ ਵਰਤ ਲਿਆ, ਇੱਟ ਵੀ ਆਪਣੀ ਜਿਵੇਂ ਆਪਾਂ ਘਰ ਦੇ ਵਿੱਚ ਦੇਖਿਆ ਪੂਰੀ ਵਧੀਆ ਵਰਤ ਰਹੇ ਹਾਂ, ਸਾਰਾ ਤੁਸੀਂ ਸਿਸਟਮ ਪਿੱਲਰ, ਪਲੰਥ ਬੀਮ ਵੀ, ਡੀਪੀਸੀ ਵੀ, ਸਾਰਾ ਕੁਝ ਓਕੇ ਕੀਤਾ।
ਹਾਂਜੀ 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 ਬਾਈ ਜੀ। ਹੂੰ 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 ਠੀਕ ਹੈ ਵੀਰ ਜੀ।
ਜਿਹੜੀ ਤਰੇੜ ਆਉਂਦੀ ਉਹਦਾ ਕੀ ਕਾਰਨ ਬਣਦਾ ਬਈ? ਉਹ ਹੁਣ ਜਿਵੇਂ ਇਹ ਉਚਾਈ ਤੇ ਆ, ਘਿਸਕਣ ਕਰਕੇ ਪੈਂਦੀ ਆ ਜਾਂ ਤਰੇੜ ਕਾਹਦੇ ਕਰਕੇ ਆਉਂਦੀ ਆ?
ਹਾਂਜੀ,
ਕਿ ਪਲਾਸਟਰ 'ਚ ਹੀ ਆਉਂਦੀ ਜ਼ਿਆਦਾਤਰ ਤਰੇੜ?
ਇਹ ਪਲਾਸਟਰ 'ਚ ਵੀਰ ਜੀ, ਪਲਾਸਟਰ ਅਸਲ ਵਿੱਚ ਜਿੰਨਾ ਸੀਮੈਂਟ ਆ ਉਹਨਾਂ ਉਹ ਪ੍ਰੋਪਰ ਉਹਨਾਂ ਵਧੀਆ ਨਹੀਂ ਆ ਰਿਹਾ ਜਿੰਨਾ ਪਹਿਲਾਂ ਵਧੀਆ ਆ ਰਿਹਾ ਸੀ। ਕਈ ਵਾਰੀ ਪਲੰਬਰ ਦੀ ਵੀ ਗਲਤੀ ਹੋ ਜਾਂਦੀ ਹੈ ਜੀ, ਜੋ ਜ਼ਿਆਦਾ ਕੰਧਾਂ ਖਾਲੀ ਕਰ ਦਿੰਦੇ ਨੇ ਜੀ ਆਪਾਂ, ਉੱਥੇ ਵੀ ਆਪਾਂ ਆਪਾਂ ਜਾਲੀ ਵਗੈਰਾ ਨਹੀਂ ਲਾਉਂਦੇ ਜੀ।
ਅੱਛਾ ਜੀ, ਓਕੇ।
ਮੇਨ ਮਕਸਦ ਸਾਡਾ ਅਸੀਂ ਹੁੰਦਾ ਜਦੋਂ ਪਲਾਸਟਰ ਕਰਦੇ ਆ ਜੀ ਤਾਂ ਅਸੀਂ ਜਾਲੀ ਲਾਜ਼ਮੀ ਲਾਉਣੇ ਜੀ, ਜਾਲੀ ਲਾ ਕੇ ਫਿਰ ਪਲਾਸਟਰ ਜਿੱਥੇ ਜੋੜ ਆ ਗਿਆ ਜੀ।
ਵੀ ਜਿਵੇਂ ਜੋੜ ਆ ਗਏ ਜਿਹੜੇ ਉੱਥੇ ਜਾਲੀ ਤੋਂ।
ਹਾਂ, ਇਹਦੇ 'ਤੇ ਵੀ ਆਲੇ ਦੁਆਲੇ ਆਪਾਂ ਨੇ ਜਾਲੀ ਲਾਉਣੀ ਆ ਜੀ, ਜਾਲੀ ਲਾ ਕੇ ਇਹਨੂੰ ਕਵਰ ਕਰਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਉਹਦੇ ਨਾਲ ਪਕੜ ਜ਼ਿਆਦਾ ਬਣ ਜਾਂਦੀ ਹੈ।
ਹਾਂ ਹਾਂਜੀ ਹਾਂ, ਇਹ ਕਿਉਂ ਮਾਮੂਲੀ ਜਾਏ ਬਿਲਕੁਲ ਇਹਦੇ ਨਾਲ ਇਹਦਾ ਮੇਲ ਨਹੀਂ ਹੈ, ਇਹਨੇ ਮਾਮੂਲੀ ਜਿਹਾ ਨੇ ਵਾਲ ਲਵੋਂ ਦੇਣਾ ਹੁੰਦਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਮਤਲਬ ਮੇਨ ਗੱਲ ਹੈ ਜਿਹੜੀ ਜਾਲੀ ਜ਼ਰੂਰ ਲਾਉਣੀ ਚਾਹੀਦੀ ਜਿੱਥੇ ਵੀ ਜੋੜ ਆ ਗਿਆ।
ਹਾਂਜੀ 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 ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ
ਤੇ ਇੱਕ ਬਈ ਜੇ ਗੱਲ ਕਰੀਏ ਨਾ, ਜਿਵੇਂ ਆਪਾਂ ਹੁਣ ਸੀਮਿੰਟ ਦੇਖਦੇ ਹਾਂ ਜੋ ਪਲਾਸਟਰ ਕਰ ਰਹੇ ਥੱਲੇ ਡਿੱਗ ਜਾਂਦਾ, ਉਹਦਾ ਵੀ ਕੋਈ ਇੰਪੈਕਟ ਪੈਂਦਾ ਨਹੀਂ?
ਹਾਂਜੀ ਹਾਂਜੀ ਹਾਂ, ਬਹੁਤ ਵੱਡਾ ਰੀਜਨ ਆ ਜੀ ਉਹਦੇ ਵਿੱਚ।
ਉਹੀ ਦੁਬਾਰੇ ਚੱਕ।
ਜਦੋਂ ਆਪਾਂ ਤਾਂ ਤਾਂ ਇਹੋ ਜਿਹੀ ਗਰਮੀ ਦੇ ਵਿੱਚ ਤਾਂ ਬਿਲਕੁਲ ਜੀ ਐਂ ਜਦੋਂ ਸੀਮੈਂਟ ਨੇ ਸੁੱਕ ਜਾਣਾ ਡਿੱਗਣ ਸਾਰ ਜੀ, ਅਤੇ ਉਹਨੂੰ ਆਪਾਂ ਯੂਜ ਕਰਦੇ ਨਾ ਜੀ, ਤਾਂ ਉਹਨੂੰ ਰੀਸਾਈਕਲ ਕਰਕੇ ਯੂਜ ਕਰੋ ਜੀ, ਥੋੜ੍ਹਾ ਉਹਨੂੰ ਜਾਂ ਤਾਂ ਤੇਜ਼ ਕਰਕੇ ਹੋਰ ਕਰੋ ਜੀ, ਨਹੀਂ ਉਹਨੂੰ।
ਠੀਕ ਹੈ। ਅੱਛਾ, ਵੀ ਜਾਂ ਤਾਂ ਸਾਰੇ ਮਸਾਲੇ ਸਿੱਟ ਲਓ ਵਿੱਚ, ਤੇਜ਼ ਕਰ ਲਓ।
ਹਾਂਜੀ ਹਾਂ ਹਾਂਜੀ ਹਾਂ ਬਿਲਕੁਲ ਜੀ।
ਠੀਕ ਹੈ।
ਉਹਦੇ ਨੀਚੇ ਨੀਚੇ ਸਲਾਬ ਆਪਣੇ ਬਿਲਕੁਲ ਸਾਰੇ ਘਰਾਂ 'ਚ ਦੇਖਿਆ ਤੁਸੀਂ, ਨੀਚੇ ਨੀਚੇ ਆਈ ਹੁੰਦੀ ਹੈ ਜੀ।
ਹਾਂ
ਉਹਦਾ ਮੇਨ ਕਾਰਨ ਇਹੀ ਹੁੰਦਾ ਜੀ, ਤਾਂ ਤੋਂ ਲਪਾਈ ਕਰਦੇ ਆਉਣਾ ਜੀ ਆਪਾਂ, ਮਸਾਲਾ ਥੱਲੇ ਡਿੱਗ ਜਾਂਦਾ ਜੀ, ਅਤੇ ਉਹੀ ਆਪਾਂ ਚੱਕ ਕੇ ਥੱਲੇ ਉੱਪਰ ਲਾ ਦਿੰਦੇ ਹਾਂ ਜੀ।
ਬਿਲਕੁਲ।
ਹਾਂਜੀ, ਅਤੇ ਉਹ ਫਿਰ ਨੀਚੇ ਜਿਹੜਾ ਲੱਗਿਆ ਹੁੰਦਾ ਜੀ ਸੀਮੈਂਟ, ਉਹਦੇ 'ਚ ਉਹ ਉਨੀ ਪਕੜ ਬਣੀ ਨਹੀਂ ਹੁੰਦੀ ਜੀ, ਉਹਦੀ ਪਕੜ ਘਟੀ ਹੋਈ ਹੁੰਦੀ ਆ।
ਅਤੇ ਫਿਰ ਉਹਨੇ ਆਪਦੇ ਆਪ ਥੱਲੋਂ ਤੁਹਾਡਾ ਲਹਿਣ ਵੀ ਲੱਗ ਜਾਂਦਾ ਜੀ ਅਤੇ ਸਿੱਲ ਵੀ ਤੁਹਾਨੂੰ ਦੇਣ ਲੱਗ ਜਾਂਦੀ, ਹਰ ਇੱਕ ਰੀਜਨ ਉਹਦੇ ਬਾਅਦ ਵਿੱਚ ਹੀ ਹੁੰਦਾ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਕਿਤੇ ਨਾ ਕਿਤੇ ਸਰੀਆ ਵੀ ਕੋਈ ਇੰਪੈਕਟ ਪਾਉਂਦਾ?
ਹਾਂ ਵੀਰ, ਬਿਲਕੁਲ ਜੀ। ਸਰੀਆ ਅਸਲ ਵਿੱਚ ਜੀ ਅੱਜ ਕੱਲ੍ਹ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਜੀ ਮਾਮੂਲੀ ਜਿਹਾ ਫੈਲਦਾ ਜੀ, ਮਾਮੂਲੀ ਜਿਹਾ ਰੀਜਨ ਇਹਦਾ ਵੀ ਹੈ ਜੀ, ਅਤੇ ਮਾਮੂਲੀ ਜਿਹਾ ਫੈਲਦਾ ਅਤੇ ਸਰਦੀ ਦੇ ਵਿੱਚ ਸੁੰਗੜਦਾ ਵੀ ਹੈ ਜੀ।
ਠੀਕ ਹੈ, ਠੀਕ ਹੈ।
ਜਿੱਦਾਂ ਆਪਣੀਆਂ ਤਾਰਾਂ ਨੇ ਜੀ ਬਿਜਲੀ ਵਾਲਿਆਂ ਦੇਖੋ ਕਿੰਨੀਆਂ ਲਮਕੀਆਂ ਹੁੰਦੀਆਂ ਨੇ ਜੀ ਉਹ ਗਰਮੀਆਂ ਦੇ ਵਿੱਚ, ਠੰਡ ਦੇ ਵਿੱਚ ਬਿਲਕੁਲ ਕੱਸੀਆਂ ਹੋਈਆਂ ਹੁੰਦੀਆਂ ਨੇ ਜੀ।
ਮਤਲਬ ਜੇ ਹਾਂ ਸਹੀ ਗੱਲ ਹੈ, ਠੰਡਾ ਜਿਹਾ ਆਇਆ ਹੋ ਜਾਂਦਾ ਟਾਈਟ ਪੂਰਾ।
ਅੱਜ ਕੱਲ੍ਹ ਗਰਮੀਆਂ ਦੇ ਵਿੱਚ ਵਾਹਣਾਂ 'ਚ ਤੁਸੀਂ ਦੇਖੋਗੇ ਬਿਲਕੁਲ ਐਂ ਮੰਨ ਲਓ ਥੱਲੇ ਲੱਗਣ ਵਾਲੇ।
ਮਤਲਬ ਜੇ ਗੱਲ ਕਰੀਏ ਨਾ ਵੀ ਸਾਰੇ ਆਪਾਂ ਚੀਜ਼ਾਂ ਕਰ ਲਈਆਂ, ਫਿਰ ਵੀ ਕਿਤੇ ਨਾ ਕਿਤੇ ਉੱਨੀ ਇੱਕੀ ਤਰੇੜ ਹੈ, ਤਾਂ ਉਹ ਕੁਦਰਤੀ ਤਰੇੜ ਆ ਵੀ ਉਹ ਸਰੀਏ ਨਾਲ ਹੋ ਸਕਦੀ ਹੈ।
ਹਾਂਜੀ ਹਾਂਜੀ, ਕੁਦਰਤੀ। ਹਾਂਜੀ ਹਾਂਜੀ ਬਿਲਕੁਲ।
ਤੇ ਸਰੀਏ ਦਾ ਬਈ ਜੇ ਹੁਣ ਗੱਲ ਕਰੀਏ, ਹੁਣ ਸੀਮੈਂਟ ਤਰਤਾਲੀ ਗ੍ਰੇਡ ਕਹਤਾ ਆਪਾਂ, ਸਰੀਏ ਨੂੰ ਕਿਹੜੇ ਮਤਲਬ ਬ੍ਰਾਂਡ ਦੇ ਤੋਂ ਬਿਨਾਂ ਜੇ ਆਪਾਂ ਕੁਝ ਦੇਖਣਾ ਵਧੀਆ ਕਿਹੜਾ ਹੁੰਦਾ ਸਰੀਆ?
ਹਾਂਜੀ ਹਾਂਜੀ। ਸਰੀਆ ਵੀਰ ਜੀ ਆਪਾਂ ਤਾਂ ਟਾਟਾ ਦੀ ਇਹ ਦਿੰਦੇ ਹਾਂ ਜੀ, ਵੀ ਟਾਟਾ ਵਰਤੋ ਜੀ।
ਠੀਕ ਹੈ, ਠੀਕ ਹੈ,
ਟਾਟਾ ਤੋਂ ਥੱਲੇ ਟਾਟਾ ਦੇ ਬਰਾਬਰ ਇੱਕ ਜਿੰਦਲ ਪੈਂਥਲ ਵੀ ਹੈ ਜੀ, ਉਹ ਵਰਤੋ ਜੀ।
ਠੀਕ ਹੈ।
ਅਤੇ ਇੱਦੋਂ ਨੀਚੇ ਤਾਂ ਤੁਸੀਂ ਫਿਰ ਜੋ ਵੀ ਵਰਤਣਾ ਤੁਸੀਂ ਵਰਤ ਸਕਦੇ ਹੋ ਜੀ।
ਮਤਲਬ ਇਹ ਪਾਉਂਦਾ ਬਈ ਫਰਕ ਜੇ ਵਧੀਆ ਜੇ ਟਾਟਾ ਵਰਤ
ਹਾਂਜੀ, ਤੁਹਾਡਾ ਐ ਮੰਨ ਲਓ ਵੀ ਕੁਆਂਟਿਟੀ ਵੀ ਘੱਟ ਪੈਂਦੀ ਹੈ ਜੀ ਜਦੋਂ ਆਪਾਂ ਪਾਉਣੇ ਆ ਜੀ, ਮਜ਼ਬੂਤੀ ਜ਼ਿਆਦਾ ਜੀ।
ਤੇ ਮਜ਼ਬੂਤੀ ਆ। ਠੀਕ ਆ ਬਾਈ ਜੀ।
ਹਾਂਜੀ ਹਾਂ।
ਤੇ ਬਈ ਨਾਲ ਇੱਧਰ ਕੰਮ ਵੀ ਦਿਖਾਈਏ ਬਾਈ ਦਾ ਚੱਲਦਾ।
ਹਾਂਜੀ
ਤੇ ਇੱਟ ਵੀ ਦੇਖੋ ਦੋਸਤੋ, ਜਮਾ ਸਿਖਰ ਦੁਪਹਿਰੇ ਬੋਲਦੀ ਆ।
ਹਾਂਜੀ।
ਤੇ ਹਾਂਜੀ ਬਈ, ਹੁਣ ਜੇ ਕੰਮ ਦੇ ਵਿੱਚ ਵੀ ਕੋਈ ਗੱਲ ਕਰੀ, ਕੋਈ ਮੌਸਮ ਦਾ ਜਾਂ ਟਾਈਮ ਨਾਲ ਵੀ ਕੋਈ ਫਰਕ ਪੈਂਦਾ, ਜਿਵੇਂ ਗਰਮੀ ਸਰਦੀ 'ਚ?
ਹਾਂ ਵੀਰ ਜੀ, ਇਸ ਵਾਰ 'ਚ ਐਂ ਆ ਜੀ, ਆਪਣੇ ਨਾਲ ਜਿਹੜੀ ਟੀਮ ਲੱਗੀ ਹੋਈ ਹੈ ਜੀ, ਅਤੇ ਇਹ ਤਾਂ ਨਹੀਂ ਫਰਕ ਪੈਣ ਦਿੰਦੀ ਜੀ ਆਪਣਾ।
ਜੀ। ਠੀਕ ਹੈ ਜੀ,
ਹਾਂਜੀ ਹਾਂ, ਪਾਣੀ ਪੂਣੀ ਵਗੈਰਾ ਲਾ ਕੇ ਫੁੱਲ ਰੱਖਦੀਆਂ ਨੇ ਜੀ ਆਪਣਾ। ਮੇਨ ਮਕਸਦ ਤਾਂ ਇਹ ਹੁੰਦਾ ਵੀ ਸੁੱਕੀ ਇੱਟ ਵੀ ਤੁਸੀਂ ਨੇ ਲਾਤੀ, ਤੁਸੀਂ ਮਸਾਲਾ ਚਾਹੇ ਤੇਜ਼ ਲਾ ਦਿਓ ਜੀ, ਉਹਤੇ ਪਕੜ ਨਹੀਂ ਕਰਨੀ ਜੀ।
ਠੀਕ ਹੈ। ਪਰ ਉਹਨੇ ਪਕੜ, ਠੀਕ ਹੈ ਜੀ, ਇਹ ਵੀ ਗੱਲ ਵੱਡੀ ਆ।
ਹਾਂਜੀ, ਅਤੇ ਆਪਣੇ ਨਾਲ ਟੀਮ ਜਿਹੜੀ ਲੱਗੀ ਹੋਈ ਹੈ ਜੀ, ਐ ਮੰਨੋ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਦੇ ਆਪਣੇ ਨਾਲ ਹੀ ਕੰਮ ਕਰਦੇ ਨੇ ਆਪਣੇ ਨਾਲ।
ਸਾਰੇ ਪੁਰਾਣੇ ਮਿਸਤਰੀ ਪੂਰੇ, ਮਤਲਬ ਐਕਸਪੀਰੀਅੰਸ।
ਹਾਂ, ਪੁਰਾਣੇ ਨੇ। ਹਾਂਜੀ ਹਾਂ, ਅਤੇ ਆਪਣੇ ਲਈ ਵੀ ਸਿੱਖੇ ਹੋਏ ਨੇ ਅਤੇ ਆਪਣੇ ਲਈ ਵੀ ਕੰਮ ਕਰਦੇ ਨੇ।
ਠੀਕ ਹੈ ਬਾਈ ਜੀ,
ਹੋਰ ਆਪਾਂ ਕਿਸੇ ਬਾਹਰਲੇ ਬੰਦੇ ਨੂੰ ਲਾ ਕੇ ਘੱਟ ਰਾਜੀ ਹਾਂ, ਕਿਉਂ ਯਕੀਨ ਅਸਲ ਵਿੱਚ ਬਣਿਆ ਹੁੰਦਾ ਉਹਦੇ ਉੱਤੇ ਜੀ।
ਠੀਕ, ਵੱਡੀ ਗੱਲ ਆ ਜੀ।
ਹਾਂਜੀ ਹਾਂਜੀ
ਤੇ ਬਈ ਉਹ ਖਾਸ ਆਪਾਂ ਕਿਹੜੇ ਏਰੀਏ 'ਚ ਕੰਮ ਕਰਦੇ ਜ਼ਿਆਦਾ, ਜੇ ਚਲੋ ਜਿਹੜੇ ਬਾਹਰਲੇ ਮਿੱਤਰ ਆਪਣੇ ਜੁੜੇ ਹੁੰਦੇ, ਕਿਸੇ ਨੇ ਕੰਮ ਕਰਾਉਣਾ ਹੁੰਦਾ ਜੀ?
ਹਾਂਜੀ। ਆਪਣਾ ਖਾਸ ਏਰੀਆ ਦਾ ਵੀਰ ਜੀ ਇਹ ਆ, ਸੰਗਰੂਰ ਏਰੀਏ ਦੇ ਵਿੱਚ ਆਪਾਂ ਜੀ ਲਗਭਗ ਐ ਮੰਨੋ ਜ਼ਿਆਦਾ ਕੰਮ ਕਰਿਆ ਜੀ।
ਠੀਕ ਹੈ,
ਹਾਂਜੀ ਹਾਂ, ਕਰੇ ਨੇ ਕੰਮ ਬਾਹਰ ਵੀ, ਪਰ ਐ ਮੰਨੋ ਵੀ ਆਪਣੇ ਏਰੀਏ ਦੇ ਵਿੱਚ ਆਪਾਂ ਨੇ ਸੱਤਰ ਪਰਸੈਂਟ ਕੰਮ ਕਰਿਆ ਜੀ ਆਪਦੇ 'ਚ।
ਠੀਕ ਹੈ ਬਾਈ ਜੀ।
ਹਾਂ, ਲੋਕਲ ਏਰੀਏ 'ਚ।
ਤੇ ਬਈ ਹੁਣ ਇੱਕ ਚੀਜ਼ ਹੋਰ ਰਹਿ ਗਈ ਸੀ ਗੱਲ ਕਰਨੀ।
ਹਾਂਜੀ
ਜੇ ਹੁਣ ਇੱਧਰ ਮੈਂ ਦੇਖ ਰਿਹਾ ਨਾ ਇੱਟਾਂ ਮਤਲਬ ਡਰਿੱਲ ਨਾਲ ਪੂਰੀਆਂ ਉਹ ਕੀਤੀਆਂ ਹੋਈਆਂ ਨੇ ਕੱਢੀਆਂ, ਇੱਟ ਦਾ ਮਜ਼ਬੂਤੀ ਦਾ ਵੀ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਹੁਣ ਜੇ ਪਾਈਪ ਵਗੈਰਾ ਪਾਉਣੀ ਆ, ਉਹਦੇ ਲਈ ਵੀ ਕੋਈ ਕੋਈ ਆਈਡੀਆ ਦਿਓ ਵੀ ਕਿਹੜੀ ਕੰਪਨੀ ਦੀ ਜਾਂ ਮਤਲਬ ਕਿਹੜੀ ਕੁਆਲਿਟੀ ਦੀ ਪਾਉਣੀ ਚਾਹੀਦੀ ਹੈ?
ਪੈਪ ਆ ਦੇਖੋ ਜੀ, ਸੀਵਰੇਜ ਵਾਲੀ ਪੈਪ ਪਾਉਣਾ ਵੀਰ ਜੀ, ਉਹ ਤਾਂ ਤੁਸੀਂ ਹਾਈ ਕੁਆਲਿਟੀ ਦੀ ਪਾਓ ਜੀ, ਕਿਉਂਕਿ ਇਹ ਨਿਕਲਣੀ ਨਹੀਂ ਹੁੰਦੀ ਜੀ ਦੁਬਾਰਾ ਜੀ।
ਠੀਕ ਹੈ, ਠੀਕ ਹੈ ਜੀ,
ਆਪਣੇ ਅੱਜ ਕੱਲ੍ਹ ਤਾਂ ਹੁਣ ਆਪਾਂ ਤਾਂ ਅੱਗੇ ਇੱਕ ਸਾਈਡ ਪਾ ਦਿੰਦੇ ਸੀ, ਹੁਣ ਤਾਂ ਆਪਾਂ ਵਿਚਾਲੇ ਭਰਦੇ ਹਾਂ ਜੀ ਉਹਨੂੰ, ਆਰ ਸੀ ਸੀ ਵਾਂਗੂ ਪਿੱਲਰ ਵਾਂਗੂ ਭਰ ਕੇ ਲੈ ਕੇ ਜਾਂਦੇ ਹਾਂ ਜੀ, ਅਤੇ ਉਹ ਨਿਕਲਣਾ ਹੁੰਦਾ ਨਹੀਂ, ਉਹ ਹੈਵੀ ਪਾਓ ਵੀਰ ਜੀ।
ਬਿਲਕੁਲ।
ਹੋਨੋਲੈਕਸ ਵਗੈਰਾ ਪਾਓ ਜੀ। ਇਹ ਤੋਂ ਬਾਅਦ ਸੂਰੀਆ, ਹੈਵੀ ਚੀਜ਼ਾਂ ਪਾਓ ਜਾਣੀ ਕਿ ਜੀ।
ਮਤਲਬ ਇਹ ਸਿਰੇ ਦੀ ਚੀਜ਼ ਹੀ ਰੱਖੀਏ, ਕਿਉਂਕਿ ਇਹ ਕਿਹੜਾ ਮੁੜ ਕੇ ਨਿਕਲਣੀ ਹੈ ਹਨਾ ਬਾਈ।
ਹਾਂ, ਵੱਡੀ ਗੱਲ ਤਾਂ ਇਹ ਜਿਹੜੀ ਚੀਜ਼ ਤੁਹਾਡੀ ਨਿਕਲਣੀ ਨਹੀਂ ਨਾ ਬਾਅਦ ਦੇ ਵਿੱਚ ਜੀ, ਉਹਨੂੰ ਤੁਸੀਂ ਵਧੀਆ ਪਾਓ।
ਠੀਕ ਹੈ,
ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਜਿਹੜੀ ਚੀਜ਼ ਬਦਲੀ ਜਾ ਸਕਦੀ ਆ ਉਹਨੂੰ ਤੁਸੀਂ ਨਾਰਮਲ ਵੀ ਪਾ ਦੋਗੇ, ਚੇਂਜ ਕਰ ਲਓਗੇ।
ਬਿਲਕੁਲ
ਹੁਣ ਆਪਣੇ ਇੱਟ ਲੱਗੀ ਹੋਈ ਆ ਜੀ, ਇਹ ਸੈਣੀ ਥੋੜੇ ਨਾਲ ਨਿਕਲੀ ਨਹੀਂ ਹੋਈ ਜੀ, ਉਹ ਆਪਣੇ ਬੰਦਾ ਹੈਮਰ ਨਾਲ ਮਾਰ ਰਿਹਾ ਸੀ।
ਠੀਕ ਹੈ ਜੀ। ਸਾਰੀ ਹੈਮਰ ਨਾਲ ਪੱਟੀ ਹੈ ਹਨਾ ਬਾਈ।
ਹਾਂ, ਹੈਮਰ ਨਾਲ ਸੱਟ ਵਾਰ ਮਾਰ ਕੱਢੀਆਂ ਹੋਈਆਂ ਨੇ ਜੀ। ਇਹ ਪੌੜੀ ਚੜ੍ਹਨੀ ਇੱਥੋਂ ਦੀ ਆਪਣੇ, ਤੇ ਪੌੜੀ ਵਾਸਤੇ ਵੀ ਖੱਡਾ ਆਪਣਾ ਹੈਮਰ ਨਾਲ ਵੱਜਦਾ ਜੀ, ਇੰਨੀ ਜਾਣੀ ਕਿ ਸਖਤ ਆਪਣੀ ਇੱਟ ਲੱਗੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਹੁਣ ਅਖੀਰ ਤੇ ਨਾ ਮੰਨ ਲਓ ਆਪਾਂ ਸਾਰਾ ਘਰ ਤਿਆਰ ਕਰ ਲਿਆ, ਛੱਤ ਪਾਉਣ ਦੀ ਤਿਆਰੀ ਆ, ਬਾਈ ਹੋਰਾਂ ਨੇ ਕਹਿੰਦੇ ਮਸ਼ੀਨ ਵੀ ਮੰਗਾ ਲਈ ਉਹਦੇ।
ਹਾਂਜੀ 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 ਵੀਰ ਜੀ। ਹਾਂਜੀ
ਹੁਣ ਇੱਕ ਉੱਥੇ ਵੀ ਬਹੁਤ ਲੋਕਾਂ ਦੇ ਨਾ ਸਵਾਲ ਨੇ, ਮੈਨੂੰ ਕਾਫੀ ਮਿੱਤਰਾਂ ਦੇ ਫੋਨ ਆਏ ਆ ਜਾਂਦੇ ਨੇ, ਬਾਈ ਯਾਰ ਉਹ ਜਿਹੜਾ ਉਹ ਸਿੱਧਾ ਮਸ਼ੀਨ ਜੀ ਨਾਲ ਪਾਉਣੇ ਆ ਵੀ ਉਹਦੇ ਨਾਲ ਛੱਤ ਕਮਜ਼ੋਰ ਪੈਂਦੀ ਆ, ਕਹਿੰਦੇ ਉਨੀ ਮਜ਼ਬੂਤੀ ਨਹੀਂ ਪੈਂਦੀ।
ਹਾਂਜੀ ਹਾਂਜੀ ਹਾਂਜੀ।
ਕੋਈ ਫਰਕ ਹੈਗਾ ਬਾਈ ਕਿਸੇ ਚੀਜ਼ ਦਾ?
ਨਹੀਂ ਵੀਰ ਜੀ, ਦੇਖੋ ਅੱਜ ਕੱਲ੍ਹ ਗਰਮੀ ਦੇ ਵਿੱਚ ਨਾ, ਜਿਵੇਂ ਤੁਸੀਂ ਗਰਮੀ ਦੇ ਵਿੱਚ ਆਪਣੀਆਂ ਪਲੇਟਾਂ ਵੀ ਤਪੀਆਂ ਹੁੰਦੀਆਂ ਨੇ, ਮਾਮੂਲੀ ਜਿਹੇ ਕਰੈਕ ਤਾਂ ਦੇ ਉੱਪਰੋਂ ਆਪਣਾ ਲੈਂਟਰ ਜਿਹੜਾ ਦਿੰਦਾ ਗਾ ਜੀ।
ਠੀਕ ਹੈ,
ਹਾਂ, ਠੰਡ ਦੇ ਵਿੱਚ ਥੋੜ੍ਹਾ ਜਿਹਾ ਆਪਣਾ ਸਟੇਬਲ ਰਹਿੰਦਾ ਜੀ ਉਹ ਤਾਪਮਾਨ, ਕਿਉਂ ਥੱਲੋਂ ਪਲੇਟ ਵੀ ਬਹੁਤ ਗਰਮ ਹੋ ਜਾਂਦੇ ਜੀ, ਉੱਤੇ ਮਾਲ ਪਾਉਣਾ ਜੀ ਆਪਾਂ। ਜੇ ਆਪਾਂ ਵਾਈਬ੍ਰੇਟਰ ਦੀ ਕਮੀ ਰੱਖਦੇ ਹਾਂ ਜੀ, ਫਿਰ ਤਾਂ ਉਹ ਲਾਜ਼ਮੀ ਦਿੰਦਾ ਹੀ ਦਿੰਦਾ ਵਾਈਬ੍ਰੇਟਰ, ਉਹਦੇ ਵਿੱਚ ਲਾਜ਼ਮੀ ਲਾਓ ਜੀ।
ਠੀਕ ਹੈ,
ਅਤੇ ਬਾਕੀ ਮਸ਼ੀਨ ਤਾਂ ਤੁਸੀਂ, ਅਸੀਂ ਤਾਂ ਬਿਲਕੁਲ ਲਿਫਟ ਵਾਲੀ ਮਸ਼ੀਨ ਨਾਲ ਹੀ ਪਾਉਣੇ ਆ ਜੀ, ਕੋਈ ਪ੍ਰੋਬਲਮ ਕੋਈ ਪ੍ਰੋਬਲਮ ਨਹੀਂ ਆਉਂਦੀ ਵੀਰ ਜੀ।
ਕੋਈ ਦਿੱਕਤ ਨਹੀਂ।
ਹਾਂ ਹਾਂਜੀ ਹਾਂ
ਠੀਕ ਹੈ ਜੀ। ਪਰ ਉਹ ਆਮ ਪਿੰਡਾਂ 'ਚ ਪ੍ਰਚਲਿਤ ਹੁੰਦਾ ਨਾ, ਕਈ ਵਾਰ ਫੋਨ ਆ ਜਾਂਦਾ ਬਈ ਮਸ਼ੀਨ ਨਾਲ ਪਵਾਈ ਆ ਯਾਰ ਉਹਦੇ ਨਾਲ ਫਰਕ ਪੈਂਦਾ। ਮੈਂ ਕਿਹਾ ਵੀ ਇਹਦੇ ਨਾਲ ਤਾਂ ਕੀ ਫਰਕ ਪੈਣਾ, ਕਿਉਂਕਿ ਸਮਾਨ ਤੇ ਹੀ ਡਿਪੈਂਡ ਕਰਦੀ ਚੀਜ਼ ਤਾਂ ਹਨਾ ਬਈ।
ਹਾਂਜੀ ਹਾਂ ਬਿਲਕੁਲ ਜੀ।
ਤੇ
ਸਮਾਨ ਅਸਲ ਵਿੱਚ ਤੁਸੀਂ ਮਸ਼ੀਨ ਤੋਂ ਵੀ ਪਵਾਉਣੇ ਹੋ ਜੀ, ਜੇ ਉਹਦੇ 'ਚ ਵੀ ਤੁਸੀਂ ਜਿੱਦਾਂ ਦਾ ਮਟੀਰੀਅਲ ਕਹੋਗੇ, ਜੇ ਉਹ ਨਹੀਂ ਪਾਉਂਦੇ ਜੀ, ਫਿਰ ਤਾਂ ਫਰਕ ਪੈਣਾ ਹੀ ਪੈਣਾ ਜੀ, ਹੈ ਨਾ।
ਜੀ ਹਾਂਜੀ, ਫਿਰ ਤਾਂ ਫਰਕ ਪੈਣੀ।
ਹਾਂ, ਤੁਸੀਂ ਮਟੀਰੀਅਲ ਵਧੀਆ ਪਵਾਓ ਉਹਦੇ ਵਿੱਚ ਵੀ ਕਹਿ ਕੇ, ਤਾਂ ਕੋਈ ਦਿੱਕਤ ਨਹੀਂ ਜੀ।
ਠੀਕ ਹੈ ਬਾਈ ਜੀ।
ਹਾਂ ਹਾਂਜੀ ਬਾਈ ਜੀ,
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ। ਦੋਸਤੋ ਜੇਕਰ ਤੁਸੀਂ ਵੀ ਕੋਈ ਕੰਮ ਕਰਾਉਣਾ ਚਾਹੁੰਦੇ ਹੋ ਵਧੀਆ ਤਰੀਕੇ ਦਾ, ਤਾਂ ਬਾਈ ਉਹਨਾਂ ਦਾ ਨੰਬਰ ਵੀ ਦਿੱਤਾ ਹੈਗਾ। ਤੇ ਜੇ ਜਾਣਕਾਰੀ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਚੀਜ਼ ਸਾਡੇ ਤੋਂ ਸਕਿਪ ਹੋ ਗਈ ਹੋਵੇ ਤਾਂ ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਚੀਜ਼ ਆਪਾਂ ਐਂ ਕਰ ਸਕਦੇ ਹਾਂ, ਤਾਂ ਜੋ ਆਪਣੇ ਦੇਖਣ ਵਾਲਿਆਂ ਨੂੰ, ਜਿੰਨੇ ਵੀ ਆਪਣਾ ਮਿਸਤਰੀ ਵੀਰ ਜੁੜੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਆਹ ਚੀਜ਼ ਦਾ ਮੈਂ ਐਂ ਧਿਆਨ ਰੱਖਾਂ ਤਾਂ ਘਰ ਮਕਾਨ ਮਾਲਕ ਦਾ ਘਰ ਕਹਿੰਦੇ ਖੂਬਸੂਰਤ ਬਣ ਸਕਦਾ ਜੀ।
ਬਿਲਕੁਲ ਜੀ ਬਿਲਕੁਲ ਜੀ, ਸ਼ੁਕਰੀਆ ਵੀਰ ਜੀ।
ਧੰਨਵਾਦ ਦੋਸਤੋ।